ਲਓ ਜੀ, ਪ੍ਰੀਤ ਸਪੈਸ਼ਲ ਐਡੀਸ਼ਨ ਦੇ ਵਿੱਚ ਆ ਗਿਆ ਵਾ 6049, 4x4 ਦੇ ਵਿੱਚ ਆ। ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਵੀ ਕਿੰਨੇ 'ਚ ਪੈਂਦਾ ਤੇ ਕੀ ਕੀ ਇਹਦੇ ਵਿੱਚ ਫੀਚਰ ਨੇ। ਪਹਿਲਾਂ ਦੀ ਲੁੱਕ ਦੇਖੋ, ਲੁੱਕ ਦੇ ਵਿੱਚ ਤੇ ਕਲਰ ਦੇ ਵਿੱਚ ਕਾਫੀ ਫਰਕ ਪਾਤਾ। ਟਰੈਕਟਰ ਅੱਗੇ ਨਾਲੋਂ ਜ਼ਿਆਦਾ ਸੋਹਣਾ ਲੱਗਣ ਲੱਗਦਾ। ਅੱਗੇ ਬਲੂ ਕਲਰ ਦੇ ਵਿੱਚ ਆਉਂਦੇ ਸੀ, ਹੁਣ ਇਹਨੇ ਰੈੱਡ ਟੋਨ ਜਿਹਦੇ ਵਿੱਚ ਕਰਤੇ। ਤੇ ਜਿੱਦਾਂ ਟਰੈਕਟਰ ਖੜਾ ਵਾ ਇਦਾਂ ਹੀ ਟਰੈਕਟਰ ਮਿਲੂਗਾ ਇਹ ਏਜੰਸੀਆਂ ਦੀ। ਸਾਰੇ ਵੇਟ ਵਗੈਰਾ ਜਿਹੜੇ ਵੀ ਹੈਗੇ ਆ ਨਾਲ ਸਾਰੇ ਵਿੱਚ ਦੇ ਦਿੱਤੇ ਆ। ਕਰਾਰੋ ਗੀਅਰ ਦੇ ਵਿੱਚ ਆ। ਟਾਇਰ ਮੂਹਰਲੇ ਦੇ 11 2 24 ਦੇ ਆ ਜੀ, ਮਗਰਲੇ ਦੇ ਟਾਇਰ ਵੀ ਦਿਖਾ ਦਿੰਦੇ ਆ ਤੁਹਾਨੂੰ। ਪਾਇਦਾਨ ਇਹਦਾ ਵੱਡਾ ਕਰਤਾ, ਸਾਰਾ ਸਿਸਟਮ ਵੱਡਾ ਕਰਤਾ। ਇਹਦੇ 12 ਬਾਈ 12 ਗੇਅਰ ਆ ਰਿਵਰਸ ਦੇ ਵਿੱਚ ਤੇ ਫੋਰਵਰਡ ਦੇ ਵਿੱਚ, ਠੀਕ ਆ ਜੀ। ਬਾਕੀ ਇਹਦੀ ਸ਼ੋਅ ਵਾਲਾ ਲੁੱਕ ਜਿਹੜੀ ਦੇਖੋ ਕਿੰਨੀ ਵਧੀਆ ਕਰਤੀ ਆ। 24 ਸਪੀਡਾਂ ਦੇ ਵਿੱਚ ਕਰਾਰੋ ਗੇਅਰ 6049। ਇਹਦੇ ਵਿੱਚ ਇੱਕ ਸਪੈਸ਼ਲ ਇਹ ਚੀਜ਼ ਲਾਈ ਹੋਈ ਆ ਵੀ ਇਹਨੂੰ ਆਪਾਂ ਟਰਬੋ ਲਵਾ ਕੇ ਏਜੰਸੀਆਂ ਨੇ ਤੇ ਇਹਨੂੰ ਵੱਡੀ ਪਾਵਰ ਦੇ ਵਿੱਚ ਕਰ ਸਕਦੇ ਆ। ਗੁੱਡੀਅਰ ਕੰਪਨੀ ਦਾ ਟਾਇਰ ਆ ਜੀ ਇਹਨੂੰ 16 9 28 30 ਦੇ, 16 9 30 ਦੇ, ਠੀਕ ਹੈ ਜੀ। ਇਹਦੇ ਵਿੱਚ ਲੈਫਟ ਕਪੈਸਿਟੀ ਆ ਜਿਹੜੀ 2400 ਆ, ਇਹਦੀ ਹੈਗੀ ਆ ਪੈਸੇ ਪਾਵਰ ਇਹਦੀ 63 ਚ ਆਉਂਦੀ ਆ। ਤੇ ਇਹਨੂੰ ਆਪਾਂ ਇਹਦੀ ਪਾਵਰ ਟਰਬੋ ਏਜੰਸੀਆਂ ਨੇ ਟਰਬੋ ਲਵਾ ਕੇ ਇਹਦੀ ਪਾਵਰ ਆਪਾਂ ਵਧਾ ਸਕਦੇ ਆ। ਬਾਕੀ ਆ ਲੀਵਰ ਦੇ ਸਿਸਟਮ ਤੁਹਾਨੂੰ ਦੱਸ ਦਿੰਦੇ ਆ। ਇਹਦੇ ਵਿੱਚ ਜਿਵੇਂ ਦੱਸਿਆ ਵੀ ਇਹ ਦੋਨੇ ਲੀਵਰ ਇਕੱਠੇ ਇਕੱਠੇ ਖੜਾ ਕੇ ਇੱਕ ਥਾਂ ਤੇ ਫਿਰ ਆਪਾਂ ਸ਼ਟਲ ਤੋਂ ਆਪਾਂ ਕੰਮ ਲੈ ਸਕਦੇ ਨੇ ਇਹਨਾਂ ਤੋਂ। ਸ਼ਟਲ ਦੇ ਉੱਤੇ ਇਹ ਕੰਟਰੋਲ ਹੋ ਜਾਂਦੀ ਲੈਫਟ, ਇਹਨਾਂ ਦੇ ਉੱਤੋਂ ਹੀ ਕੰਟਰੋਲ ਹੁੰਦੀ ਆ, ਠੀਕ ਆ ਜੀ। ਇਹਦੀ PTO 540 ਚੱਕਰਾਂ ਦੇ ਉੱਤੇ ਕੰਮ ਕਰਦੀ ਆ ਤੇ 750 ਦੇ ਉੱਤੇ ਵੀ ਕੰਮ ਕਰਦੀ ਆ। ਆਹ ਲੀਵਰ ਨਾਲ ਲੱਗ ਦਿੱਤਾ ਗਾ। ਲੈਂਕਾ ਵਗੈਰਾ ਡਰਾਫਟ ਵਗੈਰਾ ਇਹਦੀ ਹੈਵੀ ਦੇ ਵਿੱਚ ਕਰ ਦਿੱਤੀ ਆ। ਲਓ ਜੀ, ਤੁਹਾਨੂੰ ਦਿਖਾਵਾਂਗੇ ਜੀ ਆਪਾਂ ਪ੍ਰੀਤ ਟਰੈਕਟਰ ਸਪੈਸ਼ਲ ਐਡੀਸ਼ਨ ਦੇ ਵਿੱਚ ਜਿਹੜਾ ਪ੍ਰੀਤ ਨੇ ਨਵਾਂ ਕੱਢਿਆ ਜੀ। ਹਾਂ, ਜਿਵੇਂ ਵੇਟ ਵਗੈਰਾ ਇਹ ਕੰਪਨੀਆਂ ਦੇ ਨਾਲ ਆਉਣਗੇ। 6049 63 HP ਦੇ ਵਿੱਚ ਵੈਸੇ ਆ। ਇਹਦਾ ਪਾਇਦਾਨ ਬਹੁਤ ਵੱਡਾ ਕਰਤਾ, ਅੱਗੇ ਨਾਲੋਂ ਵਧਾਤਾ ਵਾ। ਤੇ ਇਹਨੂੰ ਟਰਬੋ ਵਗੈਰਾ ਏਜੰਸੀਆਂ ਨੇ ਲਵਾ ਕੇ ਤੇ ਇਹਨੂੰ ਆਪਾਂ 75 HP ਤੱਕ ਆਪਾਂ ਇਹਨੂੰ ਕਰ ਸਕਦੇ ਆ। ਇਹ 13 ਕੁ ਲੱਖ ਰੁਪਏ ਦੇ ਸਮਥਿੰਗ ਪੈ ਜਾਂਦਾ ਟਰਬੋ ਟਰਬੋ ਲਾ ਕੇ 13 ਲੱਖ ਰੁਪਏ ਦੇ ਵਿੱਚ। ਗੇਅਰ ਵਗੈਰਾ ਇਹਦੇ ਇੱਧਰ ਚਾਰ ਤੇ ਇੱਧਰ ਆਹ ਦੂਜੇ ABC ਦੇ ਵਿੱਚ, ਠੀਕ ਆ ਜੀ। ਪਾਇਦਾਨ ਬਹੁਤ ਬੜਾ ਕਰਤਾ ਦੂਜੇ ਨਾਲ, ਰਿਵਰਸ ਫਾਰਵਰਡ ਦਾ ਇਹ ਹੋ ਗਿਆ। ਬਾਕੀ ਇਹਦੇ PTO double ਦੇ ਵਿੱਚ ਹੋ ਗਈ, ਠੀਕ ਆ। ਕਲੱਚ ਸਾਰਾ ਸਿਸਟਮ ਇੱਦਾਂ ਦਾ ਕਰਤਾ। ਇਹ ਚਾਰ ਸਿਲੰਡਰ ਦੇ ਵਿੱਚ ਇਹ ਟਰੈਕਟਰ ਆਉਂਦਾ ਆ। ਬਾਕੀ ਇਹਦਾ ਮੀਟਰ ਵਗੈਰਾ ਇੱਦਾਂ ਸਾਰਾ, ਮੀਟਰ ਦੀ ਲੁੱਕ ਦੇਖ ਲਓ, ਪ੍ਰੀਤ ਦੀ ਬੈਚਿੰਗ। ਉਹ 575 ਜਿਹੜਾ ਉਹ ਜਿਹੜਾ ਪ੍ਰੀਤ ਆ, ਉਹ ਐਤਕੀ ਜਿਹੜਾ ਬੈਸਟ ਕੱਢੂਗਾ, ਜਿਹੜਾ ਬੈਸਟ ਆਊਗਾ ਜਿਹੜਾ, ਉਹਨਾਂ ਨੂੰ ਉਹ ਟਰੈਕਟਰ ਪ੍ਰੀਤ ਨਹੀਂ ਉਹ ਦਿੱਤਾ ਵੀ ਜਾਣਾ ਵਾ ਜੀ। ਬਾਕੀ ਇਹਦੀ ਲੁੱਕ ਵਗੈਰਾ ਇਹਦੀ ਪੂਰੀ ਸੋਹਣੀ ਕਰਤੀ, ਘੈਂਟ ਆ ਪੂਰੀ। ਤੇ 60 ਦੇ ਵਿੱਚ ਇਹ ਆਉਂਦਾ ਜੀ, ਇਹ 60 ਵਿੱਚ ਤੇ ਸ਼ਟਲ ਦੇ ਵਿੱਚ ਆਉਂਦਾ।
ਜਾ ਕੇ ਆਈ।
ਉਹ 50,000 ਰੁਪਏ ਦੀ ਕਿੱਟ ਇੱਕ ਅਲੱਗ ਲੱਗ ਜਾਂਦੀ ਆ ਤੇ ਉਹ ਫਿਰ ਟਰੈਕਟਰ ਇਹ 75 HP ਦਾ ਟਰੈਕਟਰ ਬਣ ਜਾਂਦਾ, ਉੱਦਾਂ 63 HP ਦਾ ਵਾ। ਠੀਕ ਆ ਜੀ, 13 ਕੁ ਲੱਖ ਰੁਪਏ ਦੇ ਸਮਥਿੰਗ ਉਹ ਟਰੈਕਟਰ ਬਣ ਜਾਂਦਾ ਵਾ। ਬਾਕੀ ਇਹਦੇ ਸ਼ੋਅ ਵਗੈਰਾ ਜਿਹੜੀ ਸਾਰੀ ਉਹਦੇ ਉੱਤੇ ਕਰਤੀ, ਸ਼ੋਕਰ ਉੱਤੇ ਲਾਤਾ। ਤੇ ਇਹ CRD ਚ, CRD ਚ ਵੀ ਆਉਂਦਾ ਵਾ। CRD ਵਾਲਾ ਜਿਹੜਾ ਵਾ, ਜਿਹੜਾ ਜਾਣੀ ਕਿ ਵੀ 60 65 65 HP ਵਾਲਾ, ਜਾਣੀ ਕਿ ਉਹ 15 ਤੋਂ 16 ਲੱਖ ਰੁਪਏ ਦੇ ਵਿੱਚ ਵਿੱਚ। ਚਾਰ ਸਿਲੰਡਰ ਆ, ਚੈੱਕ ਕਰ ਲਓ ਪੰਪ ਵਗੈਰਾ ਸਾਰਾ ਕੁਝ ਦੇਖੋ ਕਿਰਾਂ ਚਾਰ ਸਿਲੰਡਰ ਦੇ ਵਿੱਚ ਆ ਟਰੈਕਟਰ ਅੰਦਰੋਂ। ਫਿਰ ਜਿਹੜੀ 2400 kg ਦੀ ਇਹਦੀ ਲਿਫਟ ਕਪੈਸਿਟੀ ਆ, 4088 ਇਹਦੀ ਸੀਸੀ ਪਾਵਰ ਇਹਦੀ, ਜਾਣੀ ਕਿ ਸੀਸੀ ਕਹਿ ਦਈਏ 4088। ਠੀਕ ਆ ਜੀ। ਬਾਕੀ ਇਹਦੀ ਪਲੇਟ ਵਗੈਰਾ ਲੱਗੀ ਹੋਈ ਆ, ਚੈੱਕ ਕਰ ਸਕਦੇ ਆ ਜੀ। 4088 ਇਹਦੀ ਸੀਸੀ ਹੋ ਗਈ ਜੀ ਇਹਦੀ। ਬਾਕੀ ਇਹਦੀ ਸ਼ੋ ਚੱਕੀ ਤੋਂ ਲੁੱਕ ਦੇਖ ਲਓ ਕਿੰਨੀ ਸੋਹਣੀ ਲੱਗਦੀ, ਕਿੰਨੀ ਘੈਂਟ ਲੱਗਦੀ ਆ। ਜਿੱਦਾਂ ਟਰੈਕਟਰ ਖੜਾ ਵਾ ਆਹ ਸਾਰਾ, ਇਦਾਂ ਹੀ ਤੁਹਾਨੂੰ ਟਰੈਕਟਰ ਇਹ ਟਰੈਕਟਰ ਮਿਲ ਜੂਗਾ ਤਕਰੀਬਨ ਤਕਰੀਬਨ 13 ਕੁ ਲੱਖ ਰੁਪਏ ਦਾ, ਜੇ ਆਪਾਂ ਟਰਬੋ ਲਵਾ ਕੇ ਜੇ ਲੈਣਾ ਤਾਂ 13 ਕੁ ਲੱਖ ਰੁਪਏ ਤੋਂ ਮਾੜਾ ਮੋਟਾ ਇੱਧਰ ਉੱਧਰ ਹੋ ਜਾਊਗਾ। ਬਾਕੀ ਡਿਸਟ੍ਰੀਬਿਊਟਰ ਡਬਲ ਵਗੈਰਾ ਹੋ ਗਿਆ ਇਹ 'ਚ। ਠੀਕ ਹੈ, PTO ਵਗੈਰਾ ਦਾ ਸਾਰਾ ਸਿਸਟਮ ਦੱਸਦਾ ਵੀ 2400 ਸੀਸੀ ਇਹਦੀ ਲਿਫਟ ਕਪੈਸਿਟੀ ਆ ਤੇ PTO ਜਿਹੜੀ ਇਹਦੀ 540 ਤੇ ਵੀ ਕੰਮ ਕਰਦੀ ਆ ਤੇ 750 ਤੇ ਵੀ ਕੰਮ ਕਰਦੀ ਆ। ਠੀਕ ਆ ਜੀ। ਇਹ ਜਿਹੜੀ PTO ਜੀ 52 HP ਤੱਕ ਇਹਦੀ ਕੰਮ ਕਰ ਜਾਂਦੀ ਆ, 52 HP ਤੱਕ। ਠੀਕ ਆ ਜੀ। ਬਾਕੀ ਆਪਾਂ ਚੱਕਰਾਂ ਦੇ ਕਿੰਨੇ ਚੱਕਰ ਰੱਖਦੇ ਆ, ਉਹਦੇ ਹਿਸਾਬ ਨਾਲ ਮਾੜਾ ਮੋਟਾ ਇੱਧਰ ਉੱਧਰ ਹੋ ਜੂਗੀ। ਵੈਸੇ ਟਰੈਕਟਰ ਤੁਹਾਨੂੰ ਪਤਾ ਹੀ ਆ ਵੀ ਟਰੈਕਟਰ ਇਹ ਜ਼ੋਰ ਤਾਂ ਪੂਰਾ ਹੀ ਮਾਰਦੇ ਆ ਇਹ। ਠੀਕ ਆ ਜੀ। ਪ੍ਰੀਤ ਟਰੈਕਟਰ ਹੋਣ ਵਾਲੇ ਬਹੁਤ ਜ਼ਿਆਦਾ ਸੋਧ ਕਰਤੀ ਇਹਨਾਂ ਨੇ ਨਵੇਂ ਨਵੇਂ ਟਰੈਕਟਰਾਂ ਦੇ ਵਿੱਚ, ਪ੍ਰੀਤ ਟਰੈਕਟਰਾਂ ਦੇ ਵਿੱਚ, ਜਾਣੀ ਕਿ ਨਵੇਂ ਨਵੇਂ ਮਾਡਲਾਂ ਦੇ ਵਿੱਚ ਜਾਣੀ ਕਿ ਪੂਰੀ ਸੋਧ ਕੀਤੀ ਆ, ਲੋਕ ਇਹਨੂੰ ਪਸੰਦ ਵੀ ਕਰ ਰਹੇ ਆ ਦਰਸ਼ਕ ਵੀਰ। ਇਹ ਸਾਈਡ ਸ਼ਿਫਟ ਦੇ ਵਿੱਚ ਜੋਧਾ 6049 ਆ ਗਿਆ ਜੀ। ਇਹ ਵੀ ਸਾਈਡ ਗੇਅਰ ਦੇ ਵਿੱਚ ਆ ਗਿਆ, ਸਾਈਡ ਗੇਅਰਾਂ ਦੇ ਵਿੱਚ ਆ ਤੁਹਾਨੂੰ ਆਪਾਂ ਜੋਧਾ ਸੁਪਰ ਜੋਧਾ 6049। ਇਹਦਾ ਪਾਇਦਾਨ ਛੋਟਾ ਹੀ ਆ ਤੇ ਇਹ ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਵੀ ਚਾਰ ਗੇਅਰ ਹੀ ਆ ਜੀ, 1 2 3 4 ਤੇ ਪੰਜਵਾਂ ਬੈਕ ਤੇ ਲੋ ਤੇ ਹਾਈ। ਠੀਕ ਆ ਜੀ। ਇਹ ਆਮ ਟਰੈਕਟਰਾਂ ਵਾਂਗੂ ਲੋ ਤੇ ਹਾਈ ਦੇ ਵਿੱਚ ਹੋ ਗਿਆ, ਚਾਰ ਗੇਅਰ ਦੂਜੇ ਹੋ ਗਏ ਤੇ ਪੰਜਵਾਂ ਬੈਕ ਹੋ ਗਿਆ। ਬਾਕੀ ਇਹਨਾਂ ਦਾ ਟਰੈਕਟਰ ਛੋਟਾ ਵੀ ਆਉਂਦਾ, ਛੋਟੇ ਐਲੀਮੈਂਟ ਵੀ ਇਹਨਾਂ ਦੇ ਆ ਰਹੇ ਆ। ਪਹਿਲਾ ਤੇ ਨਿਊਟਰਲ ਤਿਆਰ। ਠੀਕ ਆ ਜੀ। ਉਹ ਪਹਿਲਾ, ਦੂਜਾ, ਤੀਜਾ। ਠੀਕ ਹੈ। ਇਹਨੂੰ ਵੀ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਛੋਟੇ ਨੂੰ। ਪ੍ਰੀਤ ਟਰੈਕਟਰ ਸੋਹਣੇ ਬਹੁਤ ਆ ਛੋਟੇ ਜਿਹੇ। ਬਾਕੀ ਮਸ਼ੀਨ ਆ ਗਈ ਆਹ।
ਮੱਕੀ ਦੀ ਕਟਾਈ ਵਾਲੀ ਪ੍ਰੀਤ ਸਾਈਲੇਜ ਕਟਰ ਤੁਰਕੀ ਬੂਮ ਰੋਟੇਸ਼ਨ। ਜਿਹੜਾ ਆਹ ਲੋ ਹਾਈ ਵਾਲਾ ਜਿਹੜਾ 6049, ਇਹ ਤਿੰਨ ਸਿਲੰਡਰ ਆ ਜੀ। ਪ੍ਰੀਤ ਵਾਲਿਆਂ ਦੀ ਐਗਜੀਬਿਸ਼ਨ ਲਾਈ ਹੋਈ ਹੈ 8 ਤਰੀਕ ਤੋਂ ਲੈ ਕੇ 10 ਤਰੀਕ ਤੱਕ PDF ਮੇਲੇ ਤੇ ਜਗਰਾਵਾਂ। ਤੇ ਟਰੈਕਟਰ ਇਹਨਾਂ ਨੇ ਦੇਣਾ ਵੀ ਹੈ ਜਿਹੜਾ ਬੈਸਟ ਨਿਕਲੂਗਾ ਇੱਥੋਂ, ਜਿਹੜਾ ਵੀਰ ਭਰਾ ਨੂੰ, ਯਾਨੀ ਕਿ ਜਿਹੜਾ ਪਹਿਲੇ ਨੰਬਰ ਤੇ ਆਊਗਾ ਉਹਨੂੰ ਆ ਪ੍ਰੀਤ ਟਰੈਕਟਰ ਦਿੱਤਾ ਵੀ ਜਾਣਾ ਵਾ। ਬਾਕੀ ਐਗਜੀਬਿਸ਼ਨ ਹੋਰ ਬਥੇਰੀਆਂ ਲੱਗੀਆਂ ਹੋਈਆਂ ਆ। ਚੰਨੀ ਦੀ ਆ ਗਈ ਏਸੀ ਵਾਲੀ, ਮੱਕੀ ਦੀ ਕਟਾਈ ਵਾਲੀ। ਤੇ ਮੇਲਾ ਰੌਣਕ ਪੂਰੀ ਭਰ ਚੱਲੀ, ਤਕਰੀਬਨ 11 ਵੱਜ ਗਏ ਸੁਬਾਹ ਦੇ ਤੇ ਰੌਣਕ ਪੂਰੀ ਹੋ ਚੱਲੀ ਆ। ਬਾਕੀ ਇਉਂ ਆ ਵੀ ਜਿਹੜੀ ਇੱਕ ਕੱਲੀ ਝਲਕ ਆ ਜਿਹੜੀ ਤੁਹਾਨੂੰ, ਉਹ ਤੁਹਾਨੂੰ ਇੱਕ ਅਲੱਗ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਜਾਣੀ ਆ PDF ਮੇਲੇ ਦੀ। ਤੇ ਬਾਕੀ ਜਿਹੜੀ ਆਪਾਂ ਗੱਲਬਾਤ ਕਰਦੇ ਆ ਉਹਦੀ ਤੁਹਾਨੂੰ ਵੀਡੀਓ ਨਾਲ ਨਾਲ ਦੇਖਣ ਨੂੰ ਮਿਲੀ ਜਾਣਗੇ, ਜਿਹੜੀ ਜਿਹੜੀ ਆਪਾਂ ਇੰਪਲੀਮੈਂਟਸ ਬਾਰੇ ਆਪਾਂ ਵੀਰ ਭਰਾਵਾਂ ਨਾਲ ਗੱਲਬਾਤ ਕਰਾਂਗੇ। ਠੀਕ ਆ ਜੀ।